ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦੇ ਮੌਸਮ ਦੇ ਵਿੱਚ ਜੋ ਵੱਡੀ ਹਲਚਲ ਦੇਖਣ ਨੂੰ ਮਿਲੇਗੀ ਉਹ ਕੀ ਹੈ, ਕਿਉਂਕਿ ਪੰਜਾਬ ਦਾ ਮੌਸਮ ਦਿਨ ਦੇ ਵੇਲੇ ਸਾਫ਼ ਸੀ, ਇਸ ਸਮੇਂ ਵੀ ਸਾਫ਼ ਹੈ। ਹਲਕੇ ਦਰਮਿਆਨੀ ਇੱਕ ਬੱਦਲੀ ਪੰਜਾਬ ਦੇ ਪੱਛਮੀ ਹਿੱਸੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਕੋਈ ਵੱਡੀ ਹਲਚਲ ਤਾਂ ਨਹੀਂ ਹੋ ਰਹੀ, ਪਰ ਇੰਨਾ ਕਹਿ ਸਕਦੇ ਹਾਂ ਕਿ ਥੋੜ੍ਹੀ ਬਹੁਤੀ ਬੱਦਲਵਾਈ ਰਾਤ ਦੇ ਸਮੇਂ ਪੰਜਾਬ ਦੇ ਉੱਪਰ ਗੁਜ਼ਰਦੀ ਹੋਈ ਦਿਖਾਈ ਦੇਵੇਗੀ। ਪਰ ਹਵਾਵਾਂ ਦਾ ਰੁੱਖ ਪੱਛਮੀ ਦਿਸ਼ਾ ਤੋਂ ਚੱਲਣ ਦੇ ਕਾਰਨ ਇਸ ਦਾ ਕੋਈ ਬਹੁਤ ਵੱਡਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਮੌਸਮ ਦੇ ਠੀਕ ਠਾਕ ਹੀ ਨੇ, ਕੋਈ ਵੱਡੀ ਹਲਚਲ ਨਹੀਂ ਹੈ, ਜਿਸ ਦੇ ਕਾਰਨ ਆਪਾਂ ਨੂੰ ਅੱਜ ਰਾਤ ਮੌਸਮ ਦੇ ਵਿੱਚ ਥੋੜ੍ਹੀ ਬਹੁਤੀ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ। ਐਵਰੇਜ ਤਾਪਮਾਨ ਜਿਹੜਾ ਹੈ ਉਹ ਪੰਦਰਾਂ ਤੋਂ ਵੀਹ ਡਿਗਰੀ ਦੇ ਵਿਚਕਾਰ ਹੀ ਬਣਿਆ ਰਹੇਗਾ, ਜੋ ਕਿ ਹੁਣ ਨੋਰਮਲ ਹੋ ਚੁੱਕਿਆ, ਕਿਉਂਕਿ ਮਾਰਚ ਮਹੀਨੇ ਦੇ ਪੰਦਰਾਂ ਤਰੀਕ ਤੋਂ ਬਾਅਦ ਰਾਤ ਦਾ ਐਵਰੇਜ ਤਾਪਮਾਨ ਜਿਹੜਾ ਉਹ ਪੰਦਰਾਂ ਡਿਗਰੀ ਤੋਂ ਪਾਰ ਹੋ ਜਾਂਦਾ ਹੈ ਅਤੇ ਰਾਤ ਤੋਂ ਦਿਨ ਦੇ ਤਾਪਮਾਨ ਦੇ ਵਿੱਚ ਹੁਣ ਵਾਧਾ ਹੋਣਾ ਸ਼ੁਰੂ ਹੋ ਜਾਂਦਾ ਹੈ। ਗੱਲ ਕੀਤੀ ਜਾਵੇ ਤਾਂ ਓਵਰਆਲ ਅੱਜ ਮੌਸਮ ਦੇ ਵਿੱਚ ਰਾਤ ਦਾ ਕੋਈ ਵੱਡੀ ਹਲਚਲ ਨਹੀਂ ਹੈ। ਕਿਸਾਨਾਂ ਨੂੰ ਹੁਣ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੇ ਮੌਸਮ ਨੇ ਹੁਣ ਹੌਲੀ ਹੌਲੀ ਕਲੀਅਰ ਹੋ ਰਹੇ ਨੇ, ਜਿਸ ਦੇ ਮੱਦੇਨਜ਼ਰ ਆਉਂਦੇ ਦਿਨਾਂ ਵਿੱਚ ਵੀ ਪੰਜਾਬ ਦਾ ਮੌਸਮ ਆਲਮੋਸਟ ਕਲੀਅਰ ਹੀ ਰਹੇਗਾ। ਬਾਕੀ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਹੁਣ ਗਰਮੀ ਵਾਲੇ ਬਣ ਚੁੱਕੇ ਨੇ, ਮੌਸਮ ਹੌਲੀ ਹੌਲੀ ਗਰਮੈਸ਼ ਵਾਲਾ ਹੀ ਹੋ ਰਿਹਾ ਅਤੇ ਠੰਡ ਜਿਹੜੀ ਹੈ ਉਹ ਲਗਭਗ ਸਵੇਰ ਜਾਂ ਸ਼ਾਮ ਦੀ ਕਹਿ ਲਈਏ ਜਾਂ ਰਾਤ ਦੀ ਮਾੜੀ ਮੋਟੀ ਹੀ ਬਚੀ ਹੈ। ਬਾਕੀ ਹੁਣ ਉੱਨੀ ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਨਵਾਂ ਆ ਰਿਹਾ, ਜਿਹਦੇ ਵਿੱਚ ਮੀਂਹ ਦੇ ਹਾਲਾਤ ਹੋ ਸਕਦੇ ਨੇ। ਉਹਦੇ ਬਾਰੇ ਇੱਕ ਅਲੱਗ ਜਾਣਕਾਰੀ ਨਵੀਂ ਵੀਡੀਓ ਵਿੱਚ ਪਹੁੰਚਦੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। YouTube ਵਾਲੇ ਫਾਰਮਰ ਤੇ ਨਵੀਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।